ਤੁਹਾਡਾ ਜੀ ਮੈਂ ਇੱਕ ਅੱਧਾ ਵੱਢਿਆ ਨਾ ਨਾ ਤੇ ਤੁਹਾਨੂੰ ਪਿੰਡ 'ਚ ਜਿਹੜਾ ਨਾ ਸਿਦਕ ਨਹੀਂ ਆਉਣਾ।
ਨਹੀਂ ਨਹੀਂ, ਜੀ ਥ੍ਰੀ ਥੱਲੇ ਕਰ ਲੈ, ਚੱਲ ਜਾਂਦੀ ਆਪੇ ਹੀ।
ਤੂੰ ਵੱਢੇਗਾ ਤੇ ਸਾਡੇ ਹੱਥ ਵੱਢੇ ਆ।
ਆ ਚੂੜੀਆਂ ਨਹੀਂ ਜਾਂ ਪਾਈਆਂ ਅਸੀਂ। ਆ ਤੇਰੇ ਮੈਂ ਡੱਕਰੇ ਕਰ ਦੇਣੇ ਈ ਉਹ ਕਈ ਦੇ ਨਾਲ।
ਓ ਯਾਰ ਆਇਓ, ਸ਼ਾਮਾਂ ਪੈਣ ਦੀ, ਆਪਾਂ ਚੱਲੀਏ, ਸਪਰੇਅ ਵੀ ਕਰਨੀ ਆ।
ਓਏ ਇਹਦੇ ਤੇ ਸਪਰੇਅ ਕਰ ਓਏ, ਗੰਦੀ ਸੁੰਡੀ ਤੇ। ਉਹ ਫਸਲਾਂ ਨੂੰ ਪੈਂਦੀ ਐ, ਪਿੰਡ ਨੂੰ ਪੈ ਗਈ ਆ।
ਆ ਕਰ ਗੰਦੀ ਸੁੰਡੀ ਤੇ ਸਪਰੇਅ, ਆ ਡੈਂਗੀ ਆਪੇ ਮਰ ਜਾਣਗੇ।
ਓਏ।
ਓ ਬਹਿ ਜਾ ਸ਼ੀਮਿਆ, ਓ ਬਹਿ ਜਾ, ਐਡਾ ਦੰਦੀਆਂ ਖੇਡਦਾ ਆ।
ਆਇਓ ਯਾਰ, ਆਇਓ।
ਆ ਜਾਓ, ਆ ਜਾਓ। ਲੜਾਈ ਪੂਰੀ ਛਡਾ ਕੇ ਜਾਈਦੀ ਹੁੰਦੀ ਆ। ਜਾ ਬੁਲਾ ਜਿਹਨੂੰ ਬੁਲਾਉਣਾ ਹੀ ਆ।
ਮੈਂ ਬੁਲਾਵਾਂ ਫਿਰ?
ਹਾਂ।
ਬੈਲੈਂਸ ਕਰਾ, ਕਰਾ।
ਇੱਕ ਤੇ ਇਹ ਬੜੀ ਮੁਸੀਬਤ ਆ।
ਹਾਂ।
ਆ ਫੜ, ਫੜ।
ਮਿੱਟੀ ਖਾਣ ਵਾਲਾ ਸੱਪ।
ਲਾ ਰੋਵੇਂ ਆ ਰੋਵੇਂ ਦੁਸ਼ਮਣੀਆਂ ਨੂੰ।
ਦੁਸ਼ਮਣੀਆਂ ਨੂੰ।
ਫੋਨ ਹੀ ਰੱਖ ਲਓ ਕੋਈ ਬੈਲੈਂਸ ਵਾਲਾ।
ਮੇਰੀ ਸਕਰੀਨ ਨਾ ਨਾ ਟੁੱਟੀ ਹੁੰਦੀ ਅੱਜ, ਤੈਨੂੰ ਮੈਂ ਦੱਸਦਾ ਕਿਹਨੂੰ ਕਿਹਨੂੰ ਬੁਲਾਉਣਾ ਹੈ।